ਬਦਲ ਗਈ ਮਿੱਠਾਪੁਰ ਦੇ ਹਾੱਕੀ ਸਟੇਡਿਅਮ ਦੀ ਨੁਹਾਰ। Olympics ਤੱਕ ਖਿਡਾਰੀਆਂ ਨੂੰ ਭੇਜਣ ਵਾਲੇ ਸਟੇਡਿਅਮ ਦਾ ਦੇਖ ਲਓ ਨਵਾਂ ਰੂਪ। ਮਾਡਰਨ ਟਰਫ ਤੇ ਹੁਣ ਤਿਆਰ ਹੋਣਗੇ ਹਾਕੀ ਦੇ ਵੱਡੇ ਖਿਡਾਰੀ। ਜਲੰਧਰ ਦਾ ਪਿੰਡ ਮਿੱਠਾਪੁਰ ਹਾਕੀ ਦੀ ਨਰਸਰੀ ਵਜੋਂ ਜਾਣਿਆ ਜਾਂਦਾ ਹੈ। ਹੁਣ ਆਉਣ ਵਾਲੇ ਸਮੇਂ 'ਚ ਇੱਥੋਂ ਹੋਰ ਵੀ ਵੱਡੇ ਖਿਡਾਰੀ ਤਿਆਰ ਹੋਣ ਦੀ ਉਮੀਦ ਬਣ ਗਈ ਹੈ। ਕੌਮਾਂਤਰੀ ਪੱਧਰ ਦੇ ਕਈ ਖਿਡਾਰੀ ਦੇਣ ਵਾਲਾ ਮਿੱਠਾਪੁਰ ਦਾ ਇਹ ਸਟੇਡੀਅਮ ਮਾਡਰਨ ਟਰਫ ਅਤੇ ਅਤਿ ਆਧੁਨਿਕ ਸੁਵਿਧਾਵਾਂ ਨਾਲ ਲੈਸ ਹੋ ਗਿਆ ਹੈ। ਸਟੇਡੀਅਮ ਦੀ ਇਹ ਤਸਵੀਰ ਉਸ ਤਿਆਰੀ ਵੱਲ ਵਧ ਰਹੀ ਹੈ, ਜਦੋਂ ਇਸ ਦੀ ਗਿਣਤੀ ਨਾ ਸਿਰਫ ਸੂਬਾ ਪੱਧਰੀ ਬਲਕਿ ਕੌਮੀ ਤੇ ਕੌਮਾਂਤਰੀ ਪੱਧਰ ਤੇ ਹੋਇਆ ਕਰੇਗੀ।
ਪਹਿਲੀ ਜਿਹੜੀ ਇਹਦੀ ਜੋ ਬੇਸਿਕ ਸਟੇਡੀਅਮ ਸੀਗਾ, ਇੱਥੇ ਮਡ ਗਰਾਸ ਵਾਲਾ ਸਟੇਡੀਅਮ ਸੀਗਾ, ਜਿਹਨੂੰ ਕਿ ਆਪਾਂ ਕੱਚਾ ਸਟੇਡੀਅਮ ਕਹਿ ਸਕਦੇ ਹਾਂ। ਹੁਣ ਇਹ ਤੇ ਇੰਟਰਨੈਸ਼ਨਲ ਸਟੈਂਡਰਡਸ ਦੀ ਟਰਫ ਲੱਗੀ ਹੈ। ਟਰਫ ਦੇ ਨਾਲ ਨਾਲ ਹੀ ਅਸੀਂ ਸਪ੍ਰਿੰਕਲਰ ਸਿਸਟਮ, ਜਿਹੜਾ ਕਿ state of the art sprinkler system ਹੈ, ਉਸ ਦੇ ਨਾਲ ਇਹਦੀ ਡਰੇਨੇਜ ਤੇ ਇਹਦੇ ਹੀ ਪਾਣੀ ਦਾ ਜਿਹੜਾ ਨਿਕਾਸ ਲਈ ਅਸੀਂ ਰੇਨ ਵਾਟਰ ਹਾਰਵੈਸਟਿੰਗ ਕੀਤੀ ਹੈ। ਇਸ ਦੇ ਨਾਲ ਇੱਕ ਸਿੰਥੈਟਿਕ ਟਰੈਕ, ਜਿਹੜਾ ਕਿ ਜੋਗਿੰਗ ਟਰੈਕ ਵਜੋਂ ਵਰਤਿਆ ਜਾਵੇਗਾ, ਅਤੇ ਇਸ ਦੇ ਨਾਲ ਪੂਰੇ ਸਟੇਡੀਅਮ ਦੀ ਫੈਂਸਿੰਗ, ਪੂਰੀ ਬਾਉਂਡਰੀ ਵਾਲ, ਪੂਰੀ ਲੈਂਡ ਡਿਵੈਲਪਮੈਂਟ ਅਤੇ ਨਾਲ ਪਾਰਕਿੰਗ ਵੀ ਬਣਾਈ ਗਈ ਹੈ। ਉਹ ਪਾਰਕਿੰਗ ਦੇ ਨਾਲ ਨਾਲ VIP gallery ਤੇ ਵਿਊਅਰਸ ਗੈਲਰੀ ਬਣਾਈ ਹੈ ਤੇ ਜਿਹੜੇ ਵੀ ਬੱਚੇ ਇੱਥੇ ਖੇਡਣਗੇ, ਉਹਨਾਂ ਲਈ ਵਾਸ਼ਰੂਮਸ ਤੇ ਉਹਨਾਂ ਲਈ ਲੋਕਰ ਰੂਮਸ ਬਣਾਏ ਜਾਣਗੇ।
ਆਪਾਂ ਇਹ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਾਕੀ ਦੇ ਲਈ ਇੱਕ ਨੈਸ਼ਨਲ ਜਾਂ ਸਟੇਟ ਲੈਵਲ ਜਾਂ ਇੰਟਰਨੈਸ਼ਨਲ ਲੈਵਲ ਦਾ ਸਟੇਡੀਅਮ ਬਣਦਾ ਜਾ ਰਿਹਾ।
ਜੀ ਬਿਲਕੁਲ, ਇਹਨੂੰ ਇੱਥੇ ਬੱਚਿਆਂ ਦੀ ਜਿਹੜੇ ਇੱਥੇ ਕਾਫੀ ਬੱਚੇ ਇੱਥੇ ਖੇਡ ਰਹੇ ਆ ਤੇ ਉਹਨਾਂ ਸਾਰੇ ਬੱਚਿਆਂ ਲਈ ਇੱਕ ਬਹੁਤ ਹੀ ਵਧੀਆ ਟ੍ਰੇਨਿੰਗ ਗਰਾਊਂਡ ਬਣੇਗਾ ਜੀ।
ਕਿੰਨੀ ਕੁ ਦੇਰ ਤੱਕ ਇਹ ਪੂਰਾ ਪ੍ਰੋਜੈਕਟ ਕੰਪਲੀਟ ਹੋ ਜਾਏਗਾ ਔਰ ਕਦੋਂ ਤੋਂ ਚੱਲ ਰਿਹਾ ਹੈ?
ਪ੍ਰੋਜੈਕਟ ਇਹ ਅਰਾਊਂਡ ਪਿਛਲੇ 6 ਤੋਂ 6 ਮਹੀਨੇ ਤੋਂ ਚੱਲ ਰਿਹਾ ਤੇ ਹੁਣ ਇਸ ਪ੍ਰੋਜੈਕਟ ਦੀ ਬਸ ਆਲਮੋਸਟ 15 ਟੂ 30 ਡੇਜ਼ ਹੀ ਕੰਪਲੀਸ਼ਨ ਕਰਨ ਜਾ ਰਹੇ ਹਾਂ।
ਤਾਂ ਕਿੰਨੀ ਕੁ ਇਹਦੀ ਮਤਲਬ ਮੰਨ ਲਓ ਕਿ ਹੁਣ ਜੇ ਆਉਣ ਵਾਲੇ ਦਿਨਾਂ 'ਚ ਤੁਸੀਂ ਪ੍ਰਮੋਟ ਕਰੋਗੇ ਕਿ ਹੋਰ ਸਟੇਡੀਅਮ ਦੇ ਵਿੱਚ ਦਰਸ਼ਕ ਵੀ ਜ਼ਿਆਦਾ ਆਉਣ, ਤੇ ਕਿੰਨੀ ਕੁ ਸਿਟਿੰਗ ਕੈਪੈਸਿਟੀ ਹੈ, ਕਿੰਨੇ ਕੁ ਲੋਕ ਇੱਥੇ ਆ ਕੇ ਬਹਿ ਵੀ ਸਕਦੇ ਨੇ, ਕਿਸ ਲੈਵਲ ਨੂੰ ਤੁਸੀਂ ਇਸ ਸਟੇਡੀਅਮ ਨੂੰ ਦੇਖਦੇ ਹੋ, ਕਿਸ ਲੈਵਲ ਤੱਕ ਜਾ ਸਕਦਾ ਹੁਣ?
ਸਟੇਡੀਅਮ 'ਚ ਕਪੈਸਿਟੀ ਤਾਂ ਬਹੁਤ ਹੈ ਜੀ। ਇਹਦੇ 'ਚ ਜਦੋਂ ਬੱਚੇ ਖੇਡਣ ਲੱਗ ਜਾਣਗੇ ਤੇ ਪ੍ਰੋਪਰ ਮੈਚਿਸ ਹੋਣ ਲੱਗ ਜਾਣਗੇ, ਕਪੈਸਿਟੀ ਤਾਂ ਬਹੁਤ ਜ਼ਿਆਦਾ ਹੋ ਸਕਦੀ ਹੈ। ਇਸ ਟਾਈਮ ਸਾਡੇ ਕੋਲ ਵਿਊਅਰ ਗੈਲਰੀ ਅਰਾਊਂਡ 200 ਸਿਟਿੰਗ ਦੀ ਗੈਲਰੀ ਬਣਨ ਜਾ ਰਹੀ ਹੈ ਤੇ ਜਿਹੜੀ ਕਿ ਪ੍ਰਗਤੀ ਅਧੀਨ ਹੈ। ਤੇ ਇਸ ਦੇ ਨਾਲ ਹੀ ਕਿਉਂ ਜੋ ਇੱਥੇ ਆਮ ਜਿਹੜੇ ਸਕੂਲਸ ਜਾਂ ਜਿਹੜਾ ਗਰਾਸ ਰੂਟ ਲੈਵਲ ਦੀ ਹਾਕੀ ਆ, ਉਹਨੂੰ ਜ਼ਿਆਦਾ ਪ੍ਰਮੋਟ ਕਰਨ ਦੇ ਲਈ ਇਹਨੂੰ ਇੱਕ ਟ੍ਰੇਨਿੰਗ ਗਰਾਊਂਡ ਵਜੋਂ ਦੇਖਿਆ ਜਾ ਰਿਹਾ ਜੀ।
ਕਿਉਂਕਿ ਇਹ ਮਿੱਠਾਪੁਰ ਆਪਣੇ ਆਪ ਦੇ ਵਿੱਚ ਕਈ ਇਤਿਹਾਸ ਇਸ ਸਟੇਡੀਅਮ ਤੋਂ ਲਿਖੇ ਗਏ ਨੇ, ਕਈ ਵੱਡੇ ਪਲੇਅਰ ਦੇਸ਼ ਨੂੰ ਇਸ ਸਟੇਡੀਅਮ ਤੋਂ ਮਿਲੇ। ਹੁਣ ਇਸ ਸਟੇਡੀਅਮ ਨੂੰ ਇੱਕ ਵੱਖਰਾ ਹੀ ਰੂਪ ਦੇ ਦਿੱਤਾ, ਹੁਣ ਇਸ ਸਟੇਡੀਅਮ ਦੀ ਫੈਸਿਲਿਟੀਜ਼ ਵੱਖਰੇ ਲੈਵਲ ਤੇ ਪਹੁੰਚ ਗਈਆਂ ਨੇ, ਤਾਂ ਤੁਸੀਂ ਹਾਕੀ ਦਾ ਲੈਵਲ ਹੁਣ ਫਿਰ ਕਿੱਥੇ ਦੇਖਦੇ ਹੋ?
ਅਸੀਂ ਇਹੀ ਆਸ ਕਰਦੇ ਹਾਂ ਕਿ ਇਸ ਗਰਾਊਂਡ 'ਚੋਂ ਖੇਡ ਕੇ ਬੱਚੇ ਇੰਟਰਨੈਸ਼ਨਲ ਲੈਵਲ ਤੇ ਜਾਣ ਤੇ Olympics ਤੇ ਵਰਲਡ ਕੱਪਸ 'ਚ ਇੰਡੀਆ ਨਾਮ ਰੋਸ਼ਨ ਕਰਨ।